ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ ਹੈ ਜੀ। ਤੇ ਤੁਹਾਨੂੰ ਪਤਾ ਹੈ ਜੀ, ਹਰ ਸਮੇਂ, ਹਰ ਵੇਲੇ, ਹਰ ਦਿਨ ਅਸੀਂ ਕੋਈ ਨਾ ਕੋਈ ਨਵੀਂ ਅਪਡੇਟ ਜਿਹੜੀ ਉਹ ਲੈ ਕੇ ਆਉਂਦੇ ਰਹਿੰਦੇ ਹਾਂ ਦਰਸ਼ਕਾਂ ਵਾਸਤੇ। ਅੱਜ ਇੱਕ ਵਿਸ਼ਾ ਚੁਣਿਆ ਹੈ ਜਿਹੜਾ ਕਿ ਅੱਜ ਤੋਂ ਪਹਿਲਾਂ ਸਰਕਾਰ ਨੇ ਕੋਈ ਕਈ ਗੱਲਾਂ ਕਹੀਆਂ ਸੀਗੀਆਂ ਕਿਸਾਨੀ ਨਾਲ ਸੰਬੰਧਿਤ, ਵੀ ਮੰਡੀਆਂ ਦੇ ਵਿੱਚ ਕਿਸਾਨ ਨੂੰ ਜਾਂ ਕਿਸਾਨ ਦੀ ਫਸਲ ਨੂੰ ਰੁਲਣ ਨਹੀਂ ਦਿੱਤਾ ਜਾਊਗਾ, ਜਾਂ ਇਹਦੇ ਨਾਲ ਨਾਲ ਇਹ ਸੀ ਵੀ ਜਿਹੜਾ ਇਹਦੀ ਅਦਾਇਗੀ ਹੈਗੀ ਆ ਵਿਕੇ ਹੋਏ ਮਾਲ ਦੀ, ਉਹ ਨਾਲ ਦੀ ਨਾਲ ਹੋਊਗਾ। ਇਹ ਜਿਹੇ ਦੋ ਤਿੰਨ ਵਿਸ਼ਿਆਂ ਤੇ ਆਪਾਂ ਅੱਜ ਗੱਲ ਕਰਨ ਵਾਸਤੇ ਸਾਡੇ ਮੰਡੀ ਬਰੀਵਾਲਾ ਦੇ ਬੀਜੇਪੀ ਭਾਰਤੀ ਜਨਤਾ ਪਾਰਟੀ ਦੇ ਮੰਡਲ ਪ੍ਰਧਾਨ ਸੰਜੀਵ ਕੁਮਾਰ ਰਿੰਪੀ ਜੀ ਸਾਡੇ ਨਾਲ ਜੁੜ ਚੁੱਕੇ ਆ। ਇਸ ਵਾਸਤੇ ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਵੰਨਗੀ ਆ, ਜਿਹੜੀ ਕਿ ਆਮ ਪਬਲਿਕ ਦੇ ਹਿੱਤ ਦੇ ਵਿੱਚ ਹੈਗੀ ਆ, ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ। ਤੇ ਇਹਨਾਂ ਦਾ ਜਿਹੜਾ ਖਾਸ ਕਰਕੇ ਹੈਗਾ ਉਦਯੋਗਪਤੀ ਵੀ ਆ, ਇਹਨਾਂ ਦਾ ਜਿੰਨਾ ਵੀ ਸਿਸਟਮ ਆ, ਜ਼ਮੀਨ ਦੀ ਵਾਹੀ ਵੀ ਕਰਦੇ ਆ, ਪੈਟਰੋਲ ਪੰਪ ਵੀ, ਸਾਰਾ ਸਿਸਟਮ ਜਿਹੜਾ ਉਹ ਹਰ ਤਰ੍ਹਾਂ ਦੁਨੀਆ ਦੇ ਵਿੱਚ ਵਿਚਰ ਰਿਹਾ ਜੀ। ਸੰਜੀਵ ਕੁਮਾਰ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ। ਤੁਹਾਡੇ ਟਾਈਗਰ ਪੰਜਾਬ ਨਿਊਜ਼ ਦੇ ਸਾਰੇ ਦਰਸ਼ਕਾਂ ਨੂੰ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਪ੍ਰਧਾਨ ਜੀ, ਮੈਂ ਅਕਸਰ ਅਸੀਂ ਵਿਚਰਦੇ ਰਹਿੰਦੇ ਆ ਲੋਕਾਂ ਦੇ ਵਿੱਚ।
ਹਾਂਜੀ।
ਦੇਖਿਆ ਕੀ ਹੈ ਜੀ, ਮਾਲ ਵਿਕ ਗਿਆ ਬਿਲਕੁਲ ਜਿਹੜਾ ਕਣਕ ਦਾ ਖਾਸ ਕਰਕੇ, ਤੇ ਨਾ ਤਾਂ ਅਜੇ ਚੁੱਕਿਆ ਵੀ ਨਹੀਂ ਪੂਰੀ ਤਰ੍ਹਾਂ ਗਿਆ ਉਹ।
ਹੂੰ ਹਾਂਜੀ।
ਤੇ ਕਈ ਜਗ੍ਹਾ ਤੇ ਮਾਲ ਅਜੇ ਜਿਹੜਾ ਉਹ ਊਂ ਹੀ ਪਿਆ, ਢੇਰੀਆਂ ਹੀ ਲੱਗੀਆਂ ਕਿਸਾਨਾਂ ਦੀ ਕਣਕ ਦੀ, ਗੇਹੂੰ ਦੀ ਫਸਲ ਆ ਜਿਹੜੀ।
ਹਾਂਜੀ।
ਤੇ ਇਹਦੇ ਸਹੀ ਕਾਰਨ ਕੀ ਹੈ, ਕਿਸ ਕਾਰਨ ਜਿਹੜੀ ਹੈ ਇਹ ਸਰਕਾਰ ਦੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਰਕਾਰ ਵੀ ਫੇਲ ਹੋ ਗਈ, ਤੇ ਇਹ ਕਿਵੇਂ ਸਿਸਟਮ ਜਿਹੜਾ ਇੱਥੇ ਦਾ ਇੱਥੇ, ਇਹਦੇ ਵਿੱਚ ਬਦਲਾਵ ਕਿਉਂ ਨਹੀਂ ਆਇਆ? ਇਹ ਅੱਗੇ ਨਾਲੋਂ ਸਗੋਂ ਜਿਹੜੀ ਉਹ ਮੱਠੀ ਰਫ਼ਤਾਰ ਨਾਲ ਚੱਲ ਰਿਹਾ, ਜਿਸ ਕਾਰਨ ਕਿਤੇ ਤਾਂ ਆੜ੍ਹਤੀ ਦਾ ਨੁਕਸਾਨ ਹੋ ਰਿਹਾ, ਬਾਰਿਸ਼ਾਂ ਹੋ ਰਹੀਆਂ, ਕਿਤੇ ਕਿਸਾਨ ਦਾ ਹੋ ਰਿਹਾ, ਢੇਰੀ ਪਈ ਆ, ਕਿਤੇ ਜਿਹੜਾ ਖਰੀਦਿਆ ਮਾਲ ਆ ਉਹ ਕੰਪਨੀਆਂ ਦਾ ਨੁਕਸਾਨ ਹੋ ਰਿਹਾ। ਇਹ ਅਸਲ ਵਜ੍ਹਾ ਕੀ ਹੈ ਇਹਦੀ, ਕੀ ਕਾਰਨ ਹੈ?
ਇਹ ਜੀ ਜਿਹੜੀ ਸਭ ਤੋਂ ਵੱਡੀ ਮੇਨ ਇਹਦੀ ਸਮੱਸਿਆ ਹੈ ਨਾ ਜੀ, ਉਹ ਹੈ ਲੇਬਰ।
ਜੀ।
ਲੇਬਰ ਅੱਗੇ ਪੰਜਾਬ ਦੇ ਵਿੱਚ ਪ੍ਰਵਾਸੀ ਲੇਬਰ ਬਹੁਤ ਆਉਂਦੀ ਸੀ, ਬਿਹਾਰ ਤੋਂ, ਯੂਪੀ ਚੋਂ।
ਜੀ। ਹੂੰ
ਹੁਣ ਸਾਡੇ ਕੋਲ ਭਰਾਵਾਂ ਨੇ, ਤੁਹਾਨੂੰ ਪਤਾ ਹੀ ਹੈ, ਆਹ ਲੁਧਿਆਣੇ ਸਾਈਡ, ਜਲੰਧਰ ਸਾਈਡ ਜੀ, ਇਹ ਜੀ ਪੰਚਾਇਤਾਂ ਬਣਾਈ ਜਾਂਦੇ ਆ ਜੀ ਪ੍ਰਵਾਸੀ, ਇਹ ਇੱਥੇ ਜ਼ਮੀਨਾਂ ਲਈ ਜਾਂਦੇ ਆ ਜੀ, ਇਹ ਆਪਾਂ ਨੂੰ ਕੱਢ ਦੇਣਗੇ।
ਹੂੰ ਹੂੰ ਜੀ
ਹਾਲਾਂਕਿ ਉਹ ਵਿਚਾਰੇ ਗਰੀਬ ਬੰਦੇ ਕਰਕੇ ਖਾਂਦੇ ਸੀ,
ਜੀ ਜੀ।
ਉਹਨਾਂ ਨੂੰ ਇਹਨਾਂ ਨੇ ਕੁੱਟ-ਕੁੱਟ ਕੇ ਆਹ ਦੋ ਚਾਰ ਮਹੀਨੇ ਪਹਿਲਾਂ ਤੁਸੀਂ ਦੇਖੋ ਵੀ ਉਹਨਾਂ ਨੂੰ ਭਜਾਇਆ, ਦਹਿਸ਼ਤ ਦਾ ਮਾਹੌਲ ਬਣਾਤਾ ਉਹਨਾਂ ਦੇ ਵਿੱਚ, ਤੇ ਉਹਦਾ ਹੁਣ ਜਿਹੜਾ ਰਿਜ਼ਲਟ ਹੈ ਉਹ ਆਪਾਂ ਨੂੰ ਮਿਲ ਮਿਲ ਰਿਹਾ।
ਹੂੰ ਦਹਿਸ਼ਤ ਦਾ ਮਾਹੌਲ ਬਣ ਗਿਆ। ਹੂੰ ਹੂੰ
ਹੁਣ ਦੇਖੋ ਮੰਡੀਆਂ ਦੇ ਵਿੱਚ ਫਸਲਾਂ ਰੁਲੀ ਜਾਂਦੀਆਂ, ਪੰਜਾਬੀ ਜਿਹੜੀ ਆਪਣੀ ਲੇਬਰ ਹੈ ਇਹ ਕੋਈ ਕੰਮ ਕਰਨ ਨੂੰ ਤੁਹਾਨੂੰ ਪਤਾ ਹੀ ਹੈ ਤਿਆਰ ਨਹੀਂ, ਕਿਉਂਕਿ ਇਹਨਾਂ ਨੂੰ ਸਹੂਲਤਾਂ ਬਹੁਤ ਮਿਲੀ ਜਾਂਦੀਆਂ ਸਰਕਾਰ ਤੋਂ,
ਹਾਂਜੀ ਹਾਂਜੀ। ਹੂੰ
ਤੇ ਜਿਹੜੇ ਕੋਈ ਕਰਦੇ ਵੀ ਹੈ ਵਿਚਾਰੇ ਉਹ ਉਹਨਾਂ 'ਚ ਉਨੀ ਜਾਨ ਹੈ ਨਹੀਂ ਜੀ, ਹੁਣ ਉਹ ਗੱਲ ਹੈ ਨਹੀਂ ਗੀ, ਕਿਉਂਕਿ ਨਸ਼ਿਆਂ ਦੇ ਖਾਧੇ ਪਏ ਆ ਜੀ ਅਤੇ ਕੰਮ ਹੁੰਦਾ ਨਹੀਂ ਉਹਨਾਂ ਤੋਂ।
ਹੂੰ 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 ਹੂੰ
ਜਿਹੜੇ ਪ੍ਰਵਾਸੀ ਬਿਹਾਰੀ ਲੇਬਰ ਆਉਂਦੀ ਸੀ ਉਹ ਕੰਮ ਕਰਦੀ ਸੀ, ਉਹਨਾਂ ਦੇ ਹੁਣ ਉਹ ਡਰਦੇ ਆਏ ਨਹੀਂ ਗੇ।
ਜਾਣੀ ਤੁਹਾਡੇ ਕਹਿਣ ਤੋਂ ਇਹ ਸੰਕੇਤ ਮਿਲਦੇ ਆ ਵੀ ਜਿਹੜਾ ਅੱਜ ਇੱਕ ਮੰਨ ਲਓ ਆਪਾਂ ਕਿਸੇ ਵੀ ਸਿਸਟਮ ਦੀ ਪੌੜੀ ਆ, ਉਹ ਅੱਜ ਪੌੜੀ ਦਾ ਪਹਿਲਾ ਡੰਡਾ ਹੈ।
ਹਾਂ
ਜੇਕਰ ਇਸ ਗੱਲ ਵੱਲ ਵੱਧ ਤਵੱਜੋ ਨਾ ਦਿੱਤੀ, ਧਿਆਨ ਨਾ ਦਿੱਤਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅੱਜ ਮੰਡੀਆਂ 'ਚ ਮੁਸ਼ਕਲ ਆ, ਕੱਲ੍ਹ ਹੀ ਹਰ ਜਗ੍ਹਾ ਤੇ ਮੁਸ਼ਕਲ ਆਉਣ ਦੇ।
ਹਾਂ, ਮੁਸ਼ਕਲ ਜੀ। ਤੁਸੀਂ ਮਈ ਦਾ ਇੱਕ ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੈ, ਤੁਸੀਂ ਐਤਕੀ ਖੇਤਾਂ ਦੇ ਵਿੱਚ ਦੇਖੋ ਜ਼ਿਮੀਂਦਾਰ ਕਿਸਾਨਾਂ ਦਾ ਹਾਲ ਕੀ ਹੁੰਦਾ, ਇਹਨਾਂ ਦੇ ਝੋਨਾ ਲਾਉਣ ਵਾਲੇ ਮਜ਼ਦੂਰ ਹੀ ਨਹੀਂ ਮਿਲਣੇ ਇਹਨਾਂ ਨੂੰ,
ਹਾਂਜੀ ਹਾਂਜੀ। ਹੂੰ ਹੂੰ ਓਕੇ।
ਕਿਉਂਕਿ ਪ੍ਰਵਾਸੀ ਮਜ਼ਦੂਰਾਂ ਨਾਲ ਸਾਡੀਆਂ ਗੱਲਾਂ ਹੋਈਆਂ, ਅਸੀਂ ਫੋਨ ਕੀਤੇ ਆ ਵੀ ਭਾਈ ਆਓ ਤੁਸੀਂ, ਜਿਹੜੇ ਸਾਡੇ ਕੋਲੇ ਪੱਕੀ ਲੇਬਰ ਆਉਂਦੀ ਸੀ ਨਾ ਜੀ, ਅਸੀਂ ਉਹਨਾਂ ਨੂੰ ਫੋਨ ਕਰਦੇ ਸੀ ਵੀ ਤੁਸੀਂ ਇੰਨੇ ਬੰਦੇ ਲੈ ਕੇ ਆਉਣੇ ਆ।
ਹੂੰ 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 ਹੂੰ
ਐਤਕੀ ਉਹਨਾਂ ਨੇ ਸਾਨੂੰ ਕਿਹਾ, ਬਾਊ ਜੀ ਪੰਜਾਬ ਮੇਂ ਤੋ ਹਮਕੋ ਪੀਟਤੇ ਹੋ, ਹਮ ਕਿਉਂ ਆਏਂਗੇ ਪੰਜਾਬ?
ਹੂੰ ਕਿਉਂ ਆਏਂਗੇ? ਹੂੰ।
ਦੱਸੋ।
ਇਹ ਵੀ ਪਤਾ ਲੱਗਾ ਪ੍ਰਧਾਨ ਜੀ ਵੀ ਕਈ ਜਿਹੜੇ ਗਰੁੱਪ ਬਣੇ ਹੋਏ ਸੀ ਜਿਨ੍ਹਾਂ ਦਾ ਤੁਹਾਡੇ ਨਾਲ ਸਿੱਧਾ ਸੰਪਰਕ ਸੀਗਾ, ਤੇ ਇਸ ਚੀਜ਼ ਨਾਲ ਜਿਹੜੇ ਸੀ ਉਹਨਾਂ ਵਾਲੇ ਕਾਫੀ ਜਿਹੜੇ ਐਡਵਾਂਸ ਪੇਮੈਂਟ ਵੀ ਜਾ ਚੁੱਕੀ ਆ, ਤੇ ਅੱਛਾ ਨਾਲੇ ਉਹ ਪੇਮੈਂਟ ਵੀ ਨਹੀਂ ਵਾਪਸ ਆ ਰਹੀ ਤੇ ਨਾਲੇ ਲੇਬਰ ਜਿਹੜੀ ਇਹ ਇਹਦੇ ਮਸਲੇ ਤੇ।
ਹਾਂਜੀ, ਜਾ ਚੁੱਕੀ ਹੈ ਜੀ। ਦੇਖੋ ਜੀ, ਪੰਜਾਹ ਹਜ਼ਾਰ ਰੁਪਈਏ ਤਾਂ ਮੇਰਾ ਪਾਇਆ ਸੀ, ਉਹ ਨਹੀਂ ਆਏ, ਉਹ ਗਿਆ।
ਓਕੇ। ਹੂੰ
ਆ ਮੇਰੇ ਗੁਆਂਢੀ ਹੈ, ਡੂਢ ਲੱਖ ਰੁਪਈਆ ਇਹਨੇ ਪਾਇਆ ਸੀ, ਇੱਕ ਬੰਦਾ ਨਹੀਂ ਆਇਆ ਗਾ।
ਹਾਂਜੀ। ਹੂੰ
ਉਲਟਾ ਉਹਦੀ ਕਣਕ ਦਾ ਨਾਲ ਉਹਦਾ ਵਿਚਾਰੇ ਦਾ ਫੜ ਹੈ ਨੰਬਰਦਾਰ ਅਵਤਾਰ ਸਿੰਘ ਐਂਡ ਸੰਜ ਵੱਟੂ ਵਾਲੇ, ਇਹਨਾਂ ਦੇ ਵਿਚਾਰਿਆਂ ਦੀ ਲੇਬਰ ਜਮ੍ਹਾਂ ਹੀ ਨਹੀਂ ਆਈ ਉਹ, ਅਤੇ ਹਾਲ ਵੇਖੋ ਜਾ ਕੇ ਫਸਲ ਦਾ ਕੀ ਹੋਈ ਜਾਂਦਾ, ਪੰਜਾਹ ਹਜ਼ਾਰ ਗੱਟੇ ਦੇ ਢੇਰ ਪਏ ਆ।
ਹਾਂ, ਵੱਟੂ ਹੈਗੇ ਜੀ। ਹੂੰ ਇਹ ਹੂੰ ਇਹਦੇ ਨਾਲ ਫਿਰ ਜਿਹੜਾ ਮਾਲ ਮੰਡੀ ਦੇ ਵਿੱਚ ਆ ਗਿਆ ਜੀ, ਤੇ ਕਿਸਾਨ ਤੇ ਵੀ ਅਸਰ ਪੈ ਰਿਹਾ ਬਹੁਤ ਇਹਦੇ।
ਕਿਸਾਨ ਤੇ ਤਾਂ ਹੈਗਾ ਹੀ ਨੈਚੁਰਲੀ ਹੈ ਜੀ। ਇੱਕ ਤਾਂ ਕੋਈ ਰੱਬ ਦੀ ਮਾਰ ਹੈ ਵੀ ਮੀਂਹ ਤੋਂ ਡਰਦੇ ਜ਼ਿਮੀਂਦਾਰਾਂ ਨੇ, ਮੌਸਮ ਖਰਾਬ ਸੀ, ਇੱਕੋ ਦਮ ਕਣਕ ਮੰਡੀ ਦੇ ਵਿੱਚ ਆ ਗਈ।
ਹੂੰ ਹੂੰ
ਜਿਹੜੀ ਕਣਕ ਪੰਦਰਾਂ ਦਿਨਾਂ ਦੇ ਵਿੱਚ ਆਉਣੀ ਸੀ ਉਹ ਤਿੰਨਾਂ ਦਿਨਾਂ ਦੇ ਵਿੱਚ ਮੰਡੀ 'ਚ ਆ ਗਈ ਸਾਰੀ।
ਹੂੰ ਹੂੰ
ਤੇ ਲੇਬਰਾਂ ਅੱਗੇ ਹੈ ਨਹੀਂ, ਤੇ ਉਹ ਜਿਹੜੀ ਕਣਕ ਉਹਨੇ ਮੰਨ ਲਓ ਇੱਕ ਅੱਧੀ ਰਾਤ ਲਾ ਕੇ ਤੋਲ ਕੇ ਘਰੇ ਜਾਣਾ ਸੀ, ਉਹ ਅੱਠ ਅੱਠ ਦਿਨ ਬਹਿਣਾ ਪਿਆ ਉਹਨਾਂ ਨੂੰ।
ਹਾਂਜੀ। ਹੂੰ। ਓਕੇ।
ਇਹ ਤਾਂ ਕੀਤੀਆਂ ਕਿਸੇ ਨੇ, ਭਰਨੀਆਂ ਕਿਸੇ ਨੂੰ ਪੈ ਗਈਆਂ।
ਇੱਕ ਇਹ ਵੀ ਪਤਾ ਲੱਗਿਆ ਜੀ, ਮੈਂ ਇਹਦੇ ਐਸਸੀ ਜਾਤੀ ਨਾਲ ਸੰਬੰਧਿਤ, ਵੈਸੇ ਤਾਂ ਆਪਣੀ ਲਾਈਨ 'ਚ ਤਾਂ ਜਾਤ ਬਰਾਦਰੀ ਜਾਂ ਊਚ ਨੀਚ ਹੈ ਹੀ ਨਹੀਂ, ਤੇ ਪਰ ਜਿਹੜੇ ਹਿਸਾਬ ਨਾਲ ਚਲੋ ਸਿਸਟਮ ਸਮਾਜ ਆ, ਉਹਦੇ ਵਿੱਚ ਰਹਿਣਾ ਵੀ ਪੈਂਦਾ ਹੈ, ਵੀ ਆਪਾਂ ਨੂੰ ਉਹ ਜ਼ਿਕਰ ਵੀ ਕਰਨਾ ਪੈਣਾ ਹੈ ਅਕਸਰ ਜਿਹੜੀ ਗੱਲ ਚੱਲਦੀ ਆ।
ਹਾਂਜੀ ਹਾਂਜੀ।
ਅੱਛਾ, ਜਿਵੇਂ ਇੱਕ ਪਿੱਛੇ ਜੇ ਲੁਧਿਆਣੇ ਤੋਂ ਹੋ ਗਏ ਸੀ ਡਾਕਟਰ ਰੰਗਰੇਟਾ ਸਾਹਿਬ, ਜਾਂ ਦੋ ਚਾਰ ਹੋਰ ਮਜ਼ਦੂਰ ਹੈਗੇ ਸੀ ਜਿਹੜੇ ਕਿ ਥੋੜ੍ਹਾ ਬਹੁਤਾ ਬੋਲਣਾ ਜਾਣਦੇ ਸੀ, ਤੇ ਵੀਡੀਓ ਪਾ ਪਾ ਕੇ ਪਾ ਪਾ ਕੇ ਉਹਨਾਂ ਨੇ ਇੱਕ ਵੈਸਾ ਜ਼ਹਿਰ ਫੈਲਾ ਦਿੱਤਾ।
ਹੂੰ।
ਇਹ ਵਿੱਚ ਇਹੋ ਜਿਹੀਆਂ ਕਈ ਵਾਰ ਇਹੋ ਜਿਹੀਆਂ ਗੱਲਾਂ ਕੀਤੀਆਂ ਵੀ ਜੱਟ ਤੇ ਪ੍ਰਵਾਸੀਆਂ ਦੇ ਵਿੱਚ ਵੀ ਲੜਾਈ ਬਹੁਤ ਕਰਾਈ, ਇਹਨਾਂ ਦੇ ਕੋਠੀਆਂ ਬਈਆਂ ਸਾਂਭਣਗੇ, ਇਹਨਾਂ ਦੀਆਂ ਜ਼ਮੀਨਾਂ ਸਾਂਭਣਗੇ।
ਹਾਂ ਹਾਂ, ਉਹੀ ਗੱਲ ਜੀ,
ਇੱਥੋਂ ਤੱਕ ਵੀ ਗਿਰੀਆਂ ਗੱਲਾਂ ਰੰਗਰੇਟਾ ਸਾਹਿਬ ਵੱਲੋਂ ਕੀਤੀਆਂ ਗਈਆਂ ਵੀ ਇਹਨਾਂ ਦੀਆਂ ਜਨਾਨੀਆਂ ਜਿਹੜੀਆਂ ਜ਼ਮੀਂਦਾਰਾਂ ਦੀਆਂ ਹੈਗੀਆਂ ਉਹ ਭਈਏ ਸਾਂਭਣਗੇ।
ਸਹੀ ਹੈ।
ਕਿ ਕਿਤੇ ਇਹ ਜ਼ਿਆਦਾ ਜਿਹੜਾ ਇਹਨਾਂ ਦਾ ਪ੍ਰਚਾਰ ਆ, ਇਹਨੇ ਨਹੀਂ ਕੰਮ ਕੀਤਾ ਲੱਗਦਾ?
ਉਹੀ ਉਹੀ ਗੱਲਾਂ ਹੋ ਗਈਆਂ ਨੇ ਜੀ। ਉਹਦੇ ਤੋਂ ਜਿਹੜੇ ਕੁਝ ਬੰਦੇ ਭੜਕ ਗਏ, ਉਹਨਾਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਪ੍ਰਵਾਸੀਆਂ ਦੀ, ਉਹਨਾਂ ਨੂੰ ਪਿੰਡਾਂ ਚੋਂ ਭਜਾਇਆ।
ਹੂੰ। ਹੂੰ।
ਉਹਨਾਂ ਨੇ ਗਾਂਹ ਆਪਦਾ ਬਿਹਾਰ ਜਾ ਕੇ ਦੱਸਿਆ ਵੀ ਸਾਡੇ ਨਾਲ ਤਾਂ ਐਂ ਹੋਈ ਪੰਜਾਬ 'ਚ, ਵੀ ਆਪਾਂ ਨੂੰ ਤਾਂ ਕੁੱਟਦੇ ਆ ਜੀ ਉੱਥੇ।
ਓਕੇ। ਹੂੰ।
ਉਹ ਦੂਜੇ ਜਿਹਨੇ ਆਉਣਾ ਸੀ ਉਹ ਵੀ ਡਰਦਾ ਆਇਆ ਨੀਗਾ
ਉਹ ਵੀ ਨਹੀਂ ਆਇਆ ਲੱਗਦਾ।
ਵੀ ਸਾਨੂੰ ਕੁੱਟਣਗੇ ਉੱਥੇ।
ਹੂੰ।
ਦੂਜੀ ਗੱਲ ਇਹ ਹੈ ਜੀ ਵੀ ਉਹਨਾਂ ਨੂੰ ਬਿਹਾਰ ਦੇ ਵਿੱਚ ਹੁਣ ਨਰੇਗਾ ਦਾ ਕੰਮ ਚੱਲਦਾ, ਜਾਂ ਉੱਥੇ ਕੋਈ ਹੁਣ ਫੈਕਟਰੀਆਂ ਲੱਗੀ ਜਾਂਦੀਆਂ, ਅਡਾਨੀ ਗਰੁੱਪ ਨੇ ਇੱਕ ਫੈਕਟਰੀ ਲਾਤੀ ਹੈ, ਹੋਰ ਬਹੁਤ ਉੱਥੇ ਕੰਮ ਚੱਲੀ ਜਾਂਦਾ ਇੰਡਸਟਰੀ ਦਾ, ਤੇ ਉਹਨਾਂ ਨੂੰ ਉੱਥੇ ਹੀ ਕੰਮ ਮਿਲ ਜਾਣਾ।
ਹਾਂਜੀ। ਹੂੰ। ਹੂੰ।
ਉਹ ਕਹਿੰਦੇ ਅਸੀਂ ਤੁਹਾਡੇ ਕੋਲੇ ਕੀ ਕਰਨਾ ਆ ਕੇ, ਉਹ ਹੁਣ ਜਮਾਂ ਹੀ ਛੱਡ ਜਾਣਗੇ ਆਪਾਂ ਨੂੰ।
ਇਹ ਅ, ਪ੍ਰਧਾਨ ਜੀ, ਤੁਹਾਡੀ ਗੱਲ ਚੋਂ ਗੱਲ ਨਿਕਲਦੀ ਆ ਵੀ ਜਦੋਂ ਪੰਜਾਬ ਦਾ ਮਾਹੌਲ ਜਿਹੜਾ ਉਹ ਸਿਆਸੀ ਲੋਕਾਂ ਦੀ ਵਜ੍ਹਾ ਨਾਲ ਇੰਨਾ ਜ਼ਿਆਦਾ ਖਰਾਬ ਹੋ ਗਿਆ ਕਿ ਆਪਣੀ ਸਿਆਸਤ ਕੱਢਣ ਲਈ ਸਿਆਸੀ ਲੋਕ ਆ ਜਿਹੜੇ ਇਹ ਜਿੱਥੋਂ ਤਾਈਂ ਵੀ ਗਿਰਨਾ ਪਵੇ ਹਰਕਤਾਂ ਹੋਣ, ਉਹਨਾਂ ਤੋਂ ਬਾਜ਼ ਨਹੀਂ ਆਉਂਦੇ।
ਹਾਂਜੀ ਹਾਂਜੀ। ਹਾਂ, ਨਹੀਂ ਆਉਂਦੇ ਬਾਹਰ,
ਅੱਛਾ, ਇਸ ਕਰਕੇ ਜਿੰਨੀ ਇੰਡਸਟਰੀ ਬਾਹਰੋਂ ਉਹ ਪੰਜਾਬ ਦੇ ਵਿੱਚ ਆਣ ਕੇ ਕੋਈ ਪੂੰਜੀ ਨਿਵੇਸ਼ ਨਹੀਂ ਕਰਨਾ ਚਾਹੁੰਦੇ, ਕਿਉਂਕਿ ਉਹ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ।
ਨਹੀਂ ਹੋ ਰਿਹਾ।
ਅੱਛਾ, ਤੇ ਇਸ ਚੀਜ਼ ਨਾਲ ਨਾਲੇ ਤਾਂ ਪੰਜਾਬ ਦਾ ਨੁਕਸਾਨ ਹੋ ਰਿਹਾ ਮੇਰੇ ਖਿਆਲ 'ਚ ਵੀ, ਕਿਉਂਕਿ ਕੋਈ ਫੈਕਟਰੀ ਨਹੀਂ ਲਾਉਣ ਨੂੰ ਤਿਆਰ, ਕੋ ਕਾਰੋਬਾਰ ਨਹੀਂ ਚਲਾਉਂਦਾ, ਤੇ ਉਹੀ ਜਿਹੜਾ ਉਹ ਬਾਹਰ ਜਾ ਕੇ ਚੱਲਣ ਲੱਗ ਪਿਆ, ਜਿਵੇਂ ਤੁਸੀਂ ਦੱਸਿਆ ਉੱਧਰ ਚੱਲੀ ਜਾਂਦਾ, ਤੇ ਫਿਰ ਉੱਧਰ ਉਹਨਾਂ ਨੂੰ ਰੁਜ਼ਗਾਰ ਜਿਹੜਾ ਉਹ ਮੁਹੱਈਆ ਹੋਈ ਜਾਂਦਾ ਹੈ।
ਹਾਂਜੀ। ਹਾਂ,
ਇਸ ਕਰਕੇ ਜਿਹੜੇ ਆਪਣਾ ਸਿਸਟਮ ਹੈਗਾ, ਇਹ ਆਉਣ ਵਾਲੇ ਦਿਨਾਂ ਵਿੱਚ ਕਾਫੀ ਜਿਹੜਾ ਹੈਗਾ ਲੜਖੜਾ ਜਾਣ ਦੀ ਸੰਭਾਵਨਾ ਬਣਦੀ ਹੈ।
ਬਹੁਤ ਜੀ ਬਹੁਤ।
ਤੁਹਾਡਾ ਕੀ ਸੁਝਾਅ ਹੈ ਕੁੱਲ ਮਿਲਾ ਕੇ ਵੀ ਜੇਕਰ ਖੇਤੀ ਸੈਕਟਰ ਆ, ਵਪਾਰਕ ਅਦਾਰਾ ਹੈ ਜਾਂ ਕੋਈ ਮਿੱਲ ਆ, ਵੀ ਇਹ ਸਾਰੀਆਂ ਚੀਜ਼ਾਂ ਨਾਲ ਤੁਹਾਡੇ ਸੰਬੰਧ ਬਣਦੇ ਆ, ਅਕਸਰ ਕਿਵੇਂ ਬਚਣਗੀਆਂ, ਕੀ ਸੋਚਣਾ ਚਾਹੀਦਾ ਲੋਕਾਂ ਨੂੰ?
ਸਰਕਾਰ ਵੇਖੋ ਜੀ, ਇੱਕ ਪਾਸੇ ਤਾਂ ਹੁਣ ਸਰਕਾਰਾਂ ਕਹਿੰਦੀਆਂ ਜੀ ਤੁਸੀਂ ਫਸਲੀ ਵਿਭਿੰਨਤਾ ਲਿਆਓ, ਤੁਸੀਂ ਸਬਜ਼ੀਆਂ ਬੀਜੋ ਜੀ, ਤੁਸੀਂ ਕੋਈ ਹੋਰ ਮਤਲਬ ਝੋਨੇ ਕਣਕ ਚੋਂ ਨਿਕਲੋ, ਅਤੇ ਲੇਬਰ ਤਾਂ ਝੋਨੇ ਕਣਕ ਵਾਸਤੇ ਨਹੀਂ ਮਿਲਦੀ, ਅਤੇ ਜੇ ਉੱਥੇ ਜ਼ਿਮੀਂਦਾਰ ਕੋਈ ਕਿਸਾਨ ਸਬਜ਼ੀ ਬੀਜ ਲੂਗਾ ਤਾਂ ਉਹ ਉਹਨੂੰ ਤਾਂ ਚੌਗਣੀ ਲੇਬਰ ਚਾਹੀਦੀ ਹੈ ਜੀ, ਉਹ ਕਿੱਥੋਂ ਲਾ ਲੂਗਾ?
ਹਾਂਜੀ ਹਾਂਜੀ। ਹੂੰ ਹੂੰ ਮਿਲਦੀ। ਉਹ ਤਾਂ ਇਹ ਇੱਕ ਕਿੱਲਾ ਵੀ ਨਹੀਂ ਸਾਂਭ ਸਕਦਾ। ਸਬਜ਼ੀ ਜਿਹੜੀ ਉਹ ਲੇਬਰ ਜ਼ਿਆਦਾ ਭਾਲਦੀ ਹੈ ਜੀ, ਉਹ ਕੰਮ ਜ਼ਿਆਦਾ ਕਰਨਾ ਪੈਂਦਾ ਫਿਰ ਤਿਆਰ ਹੁੰਦੀ ਹੈ।
ਹਾਂ, ਜ਼ਿਆਦਾ ਕਰਨਾ ਪੈਂਦਾ। ਹਾਂ, ਦੂਜੀ ਗੱਲ ਇਹ ਆ ਦੇਖੋ ਜੀ ਵੀ ਜਿਵੇਂ ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਮਸ਼ੀਨੀਕਰਨ ਹੋ ਰਿਹਾ, ਥੋੜ੍ਹਾ ਮੋਟਾ ਤਾਂ ਆਪਣੇ ਪੰਜਾਬ 'ਚੋਂ ਕਰਨਾ ਪਊਗਾ, ਕਿਉਂਕਿ ਜਿਹੜੇ ਕੋਈ ਦੇਖੋ ਕਹਿਣਾ ਨਹੀਂ ਚਾਹੀਦਾ, ਚਲੋ ਮੈਂ ਗੱਲ ਕਰਦਾ ਵੀ ਜਿਹੜੇ ਕੋਈ ਚੰਗੇ ਮੁੰਡੇ ਸੀਗੇ ਉਹ ਜਾਂ ਤਾਂ ਭਾਵੇਂ ਗਰੀਬ ਸੀ, ਪੜ੍ਹ ਲਿਖ ਗਏ, ਉਹ ਮੰਡੀਆਂ ਮੁੰਡੀਆਂ 'ਚ ਜਾਂ ਖੇਤਾਂ 'ਚ ਉਹ ਲੇਬਰ ਕਰਨਾ ਪਸੰਦ ਨਹੀਂ ਕਰਦੇ।
ਇਹ ਵੀ ਕਾਮਯਾਬ ਨਹੀਂ ਹੋਣ ਵਾਲਾ ਕੰਮ। ਹਾਂਜੀ। ਹੂੰ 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 ਜੀ। ਹੂੰ
ਠੀਕ ਹੈ ਜੀ। ਅਤੇ ਜਿਹੜੇ ਵਿਚਾਰੇ ਅਨਪੜ੍ਹ ਰਹਿ ਗਏ ਜਾਂ ਆਹ ਮੰਡੀ 'ਚ ਮਜ਼ਦੂਰੀਆਂ ਕਰਦੇ ਜਿਹੜੇ ਕੋਈ, ਉਹ ਵਿਚਾਰੇ ਨਸ਼ਿਆਂ ਨੇ ਮਾਰੇ ਪਏ ਆ।
ਹੂੰ ਹਾਂ ਹਾਂ, ਉਹ ਨਸ਼ਿਆਂ ਦੇ ਵਿੱਚ ਜੁੱਟ ਜਾ ਕੇ।
ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਪੰਜਾਬ ਪ੍ਰਵਾਸੀ ਮਜ਼ਦੂਰ ਦੀ ਦੱਸਦਾ ਵੀ ਪ੍ਰਵਾਸੀ ਮਜ਼ਦੂਰ ਆਉਂਦਾ ਜੀ, ਉਹ ਸਵੇਰੇ ਉਹਨਾਂ ਨੇ ਛੇ ਵਜੇ ਉੱਠ ਕੇ ਆਪਦੇ ਆਪ ਕੰਮ ਲੱਗ ਜਾਣਾ, ਸਾਡੇ ਕੋਲ ਮੰਡੀਆਂ 'ਚ ਆਉਂਦੇ ਆ।
ਜੀ ਜੀ।
ਰਾਤ ਨੂੰ ਉਹਨਾਂ ਨੇ ਦੋ ਵਜੇ ਤੱਕ ਕੰਮ ਕਰੀ ਜਾਣਾ,
ਹੂੰ
ਉਸ ਤੋਂ ਬਾਅਦ ਫਿਰ ਉਹਨਾਂ ਨੇ ਚਾਰ ਘੰਟੇ ਸੌਣਾ, ਸਵੇਰੇ ਫਿਰ ਛੇ ਵਜੇ ਨੂੰ ਕੰਮ 'ਤੇ।
ਹੂੰ ਹੂੰ
ਜਿਹੜੇ ਆਪਣੇ ਪੰਜਾਬੀ ਹੈ ਇਹ ਜੀ ਹੁਣ ਨੌ ਵਜੇ ਆਉਂਦੇ ਆ ਘਰੋਂ, ਆ ਕੇ ਇਹਨਾਂ ਦਾ ਚਾਹ ਦਾ ਪਤੀਲਾ ਰੱਖਿਆ ਹੁੰਦਾ, ਮੁੜ ਕੇ ਆਪਦਾ ਇਹਨਾਂ ਨੇ ਉਹ ਕਹਿੰਦੇ ਹੁੰਦੇ ਆ ਚੁਟਕੀ ਪਾਠ ਕਰਨਾ, ਕੋਈ ਜਰਦਾ ਮਲੀ ਜਾਂਦਾ, ਕੋਈ ਕੋਈ ਗੋਲੀ ਖਾਈ ਜਾਂਦਾ, ਕੋਈ ਕੋਈ ਚਿਲਮ ਲਾਈ ਬੈਠਾ।
ਹੂੰ ਹੂੰ ਹਾਂ।
ਗਿਆਰਾਂ ਵਜੇ ਤੱਕ ਇਹਨਾਂ ਦੇ ਸਰੀਰ ਬਣਦੇ ਆ ਚਾਹ ਚੂਹ ਪੀ ਕੇ, ਫੇਰ ਇਹ ਵਿਚਾਰੇ ਕੰਮ ਲੱਗਦੇ ਆ ਗਿਆਰਾਂ ਵਜੇ।
ਇਹ ਦੂਜੇ ਪਾਸੇ ਪ੍ਰਧਾਨ ਜੀ ਹੋਰ ਵੀ ਇੱਕ ਇਫੈਕਟ ਪੈਂਦਾ ਸਰੀਰਕ ਤੌਰ 'ਤੇ ਵੀ ਜਦੋਂ ਇੱਕ ਵਾਰੀ ਤਾਂ ਸਰੀਰ ਬਣ ਗਿਆ, ਫਿਰ ਅਗਲੀ ਵਾਰੀ ਸਰੀਰ ਬਣਾਉਣਾ ਉਦੋਂ ਵੀ ਔਖਾ ਲੱਗਦਾ, ਜਾਂ ਤਾਂ ਡੋਜ਼ ਵੱਧ ਲੈਣੀ ਪਊਗੀ।
ਹਾਂ, ਉਦੋਂ ਵੀ ਔਖਾ। ਹਾਂ, ਨਹੀਂ ਚਾਰ ਕੁ ਵਜੇ ਫੇਰ ਬਹਿ ਜਾ ਲੱਗ ਜਾਂਦਾ ਉਹੀ ਕੰਮ, ਫੇਰ ਚਾਰ ਵਜੇ ਉਹੀ ਸ਼ੁਰੂ, ਅਤੇ ਸੱਤ ਵਜੇ ਇਹਨਾਂ ਨੇ ਕੰਮ ਛੱਡ ਕੇ ਅਤੇ ਘਰ ਨੂੰ ਚਲੇ ਜਾਣਾ, ਅਤੇ ਕੰਮ ਹੋਊ ਕਿਵੇਂ?
ਚਾਰ ਕੁ ਹਾਂ ਕੰਮ ਹੋ।
ਦੱਸੋ।
ਫਿਰ ਜਾਂਦੇ ਜਾਂਦੇ ਕੀ ਸੁਝਾਅ ਕੀ ਹੈ ਤੁਹਾਡਾ? ਇਹ ਸਾਰੀਆਂ ਚੀਜ਼ਾਂ ਨੂੰ ਮੈਂ ਦੁਬਾਰਾ ਫਿਰ ਰਿਪੀਟ ਕਰਦਾ ਵੀ ਇਹਨਾਂ ਨੂੰ ਚਾਲੂ ਰੱਖਣ ਵਾਸਤੇ ਕੀ ਸੋਚਣਾ ਕੀ ਚਾਹੀਦਾ ਹੈ?
ਸੁਝਾਅ ਜੀ ਮੈਂ ਤਾਂ ਜਿਹੜੇ
ਇਹ ਜਿਹੜਾ ਇੰਡੀਆ ਆਪਣਾ ਪੰਜਾਬ ਆ ਖਾਸ ਕਰਕੇ, ਇਹਨੂੰ ਕੀ ਸੋਚਣਾ ਚਾਹੀਦਾ? ਕਿਉਂਕਿ ਪ੍ਰਵਾਸੀ ਮਜ਼ਦੂਰਾਂ ਬਿਨਾਂ ਇੰਡਸਟਰੀ ਨਹੀਂ ਚੱਲਦੀ, ਕੋਈ ਸ਼ੈਲਰ ਨਹੀਂ ਚੱਲਦਾ, ਚੌਲ ਮਿੱਲ ਨਹੀਂ ਚੱਲਦੀ, ਕੋਈ ਕਿਸ ਤਰ੍ਹਾਂ ਦਾ ਵੀ ਕੋਈ ਕਾਰੋਬਾਰ ਨਹੀਂ ਚੱਲਦਾ, ਤੇ ਫਿਰ ਇਹ ਸਾਰੇ ਖਤਰੇ ਦੀ ਘੰਟੀ ਖੜਕਣ ਵਾਲੀ ਹੈ।
ਨਹੀਂ ਚੱਲਦੀ, ਖਤਰੇ ਦੀ ਹੈ ਜੀ। ਤੁਸੀਂ ਆਹ ਮੇਰਾ ਸ਼ੈਲਰ ਹੈ,
ਹੂੰ
ਜਿਹੜੀ ਲੇਬਰ ਅਸੀਂ ਦੋ ਰੁਪਈਏ ਗੱਟਾ ਦੇ ਕੇ ਕੰਮ ਕਰਾਉਂਦੇ ਸੀ, ਅੱਜ ਉਹ ਅਸੀਂ ਸੱਤ ਰੁਪਈਏ ਗੱਟਾ ਦੇਈ ਜਾਂਦੇ ਹਾਂ।
ਜੀ ਜੀ।
ਅਤੇ ਸ਼ੈਲਰ ਵਾਲੇ ਤਾਂ ਪਹਿਲਾਂ ਹੀ ਮਰੇ ਪਏ ਆ, ਲੈਣ ਦੇਣ ਨੂੰ ਹੈ ਨਹੀਂ ਕੁਛ।
ਹੂੰ
ਅਤੇ ਜੇ ਸਾਨੂੰ ਇੰਨੀਆਂ ਇੰਨੀਆਂ ਲੇਬਰਾਂ ਇੱਧਰ ਪੈ ਗਈਆਂ ਅਤੇ ਅਗਲੇ ਸਾਲ ਝੋਨਾ ਵੇਚਣ 'ਚ ਹੋਰ ਦਿੱਕਤ ਆਊ, ਕਿਉਂ ਅਸੀਂ ਝੋਨਾ ਸਟੋਰ ਨਹੀਂ ਕਰਾਉਣਾ।
ਹੂੰ
ਸਰਕਾਰ ਨੇ, ਜ਼ਿਮੀਂਦਾਰ ਨੇ ਔਖਾ ਹੋਣਾ ਅਤੇ ਪੰਜਾਬ ਦੇ ਵਿੱਚ ਮਾਹੌਲ ਫਿਰ ਖਰਾਬ ਹੋਊਗਾ।
ਹੂੰ ਠੀਕ ਹੈ।
ਠੀਕ ਹੈ ਜੀ, ਮਾਹੌਲ ਹੀ ਖਰਾਬ ਹੋਊਗਾ ਜਦੋਂ ਜ਼ਿਮੀਂਦਾਰ ਦੀ ਫਸਲ ਨਾ ਵਿਕੇ, ਉਹ ਸੜਕਾਂ 'ਤੇ ਆਊਗਾ,
ਹਾਂਜੀ ਹਾਂਜੀ ਹਾਂਜੀ। ਪਬਲਿਕ ਨੂੰ ਫਿਰ ਪਰੇਸ਼ਾਨ।
ਪਬਲਿਕ ਨੂੰ ਪਰੇਸ਼ਾਨੀ। ਅਤੇ ਗੱਲ ਇਹ ਆ ਵੀ ਪਹਿਲਾਂ ਤਾਂ ਮੈਂ ਆਪਦੇ ਜਿਹੜੇ ਆ ਸਾਡੇ ਜਿਨ੍ਹਾਂ ਦੀਆਂ ਤੁਸੀਂ ਗੱਲਾਂ ਕੀਤੀਆਂ, ਭਰਾਵਾਂ ਨੂੰ ਮੈਂ ਕਹਿਣਾ ਚਾਹੂੰਗਾ ਵੀ ਤੁਸੀਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ।
ਜੀ।
ਆਪਦੀ ਜਿਹੜੀ ਕੋਈ ਸਿਆਸਤ ਕਰਨੀ ਆ, ਹਾਂ, ਲੈਂਗੁਏਜ ਵੀ ਸੁਧਾਰੋ ਅਤੇ ਜਿਹੜੀ ਕੋਈ ਤੁਹਾਡੀ ਆਪਦੀ ਸਿਆਸਤ ਆ ਉਹ ਕਿਸੇ ਹੋਰ ਪਾਸੇ ਕਰੋ, ਨਾ ਕਿ ਇਹਨਾਂ ਗਰੀਬ ਮਜ਼ਦੂਰਾਂ 'ਤੇ ਆਪਦੀਆਂ ਸਿਆਸਤਾਂ ਚਲਾਓ
ਲੈਂਗੁਏਜ ਆ ਉਹਨੂੰ ਸੈੱਟ ਬੋਲੋ ਠੀਕ ਕਰਕੇ, ਕਾਰੋਬਾਰੀ ਕੰਮ ਚ ਨਾ ਵੜੋ, ਨਾ ਵਪਾਰੀਆਂ ਤੇ ਇਸ
ਨਾ। ਹਾਂ, ਵੀ ਜਿਹੜਾ ਉਹਦਾ ਮਜ਼ਦੂਰ, ਪਹਿਲਾਂ ਤੁਸੀਂ ਵੇਖੋ ਜਦੋਂ ਜ਼ਿਮੀਂਦਾਰ, ਜਦੋਂ ਭਈਏ ਆਉਂਦੇ ਸੀ, ਉਹਨਾਂ ਨੂੰ ਹਾਰ ਪਾਉਂਦੇ ਸੀ, ਉਹਨਾਂ ਦੇ ਝੋਨਾ ਲਾਉਣ ਆਉਂਦੇ ਸੀ, ਲੇਬਰ ਆਉਂਦੀ ਸੀ, ਕਿੰਨਾ ਉਹਨਾਂ ਦਾ ਸਵਾਗਤ ਕਰਦੇ ਸੀ।
ਹੂੰ ਹੂੰ ਝੋਨਾ ਹੂੰ ਹੂੰ ਕਰਦੇ ਸੀ, ਹਾਂ।
ਅਤੇ ਹੁਣ ਉਹਨਾਂ ਨੂੰ ਕੁੱਟਦੇ ਹਾਂ ਆਪਾਂ, ਅਤੇ ਉਹ ਫਿਰ ਕੀ ਲੈਣ ਆਉਣਗੇ ਜੀ ਇੱਥੇ?
ਉਹਨਾਂ ਨੂੰ ਬੋਲ। ਹੂੰ
ਇਸ ਕਰਕੇ ਜਿਹੜੇ ਕੋਈ ਮਜ਼ਦੂਰ ਆਉਂਦੇ ਆ, ਉਹਨਾਂ ਉਹ ਵੀ ਇਨਸਾਨ ਹੈ, ਉਹਨਾਂ ਨੂੰ ਉਹਨਾਂ ਨਾਲ ਇਨਸਾਨਾਂ ਵਾਲਾ ਟਰੀਟਮੈਂਟ ਕਰੋ, ਉਹਨਾਂ ਨੂੰ ਚੰਗੀ ਥਾਂ 'ਤੇ ਰੱਖੋ, ਚੰਗਾ ਉਹਨਾਂ ਨੂੰ ਖਾਣ ਨੂੰ ਦਿਓ ਕਿ ਕੰਮ ਲਓ ਉਹਨਾਂ ਤੋਂ ਫ- ਫੁੱਲ।
ਹੂੰ ਮਿਹਨਤ ਕਰਕੇ ਹੂੰ ਹੂੰ ਕੰਮ ਲਓ, ਵੈਰੀ
ਅਤੇ ਜੇ ਤੁਸੀਂ ਇਹੀ ਹਰਕਤਾਂ ਕਰਨੀਆਂ ਜਾਂ ਕਿਸੇ ਦੀਆਂ ਗੱਲਾਂ 'ਚ ਆ ਕੇ ਕਿਸੇ ਮਜ਼ਦੂਰ ਨੂੰ ਕੁੱਟਤਾ, ਭਜਾਤਾ ਉਹਨੂੰ, ਫਿਰ ਗਾਂਹ ਨੂੰ ਮਜ਼ਦੂਰ ਤਾਂ ਨਹੀਂ ਪੰਜਾਬ 'ਚ ਆਉਂਦਾ।
ਹਾਂ, ਮਜ਼ਦੂਰ ਬਿਨਾਂ ਕੰਮ ਨਹੀਂ,
ਅਤੇ ਜਾਂ ਫਿਰ ਜੇ ਇਹ ਹਰਕਤਾਂ ਕਰਨੀਆਂ ਤਾਂ ਫਿਰ ਆਪ ਆਪਦੇ ਹੱਥੀਂ ਕੰਮ ਕਰਨਾ ਸ਼ੁਰੂ ਕਰ ਲਓ।
ਹਾਂ, ਕੰਮ ਕਰਨਾ। ਹਾਂ।
ਦੋ ਹੀ ਗੱਲਾਂ ਜੀ ਬਸ।
ਸੋ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ।
ਬਹੁਤ ਬਹੁਤ ਮਿਹਰਬਾਨੀ ਜਿਹੜਾ ਤੁਸੀਂ ਟਾਈਮ ਦਿੱਤਾ।
ਲੱਗਦਾ ਹੈ ਜੀ ਵੀ ਜਿਹੜੀਆਂ ਗੱਲਾਂ ਕੀਤੀਆਂ ਪੰਜਾਬ ਦੇ ਲੋਕਾਂ ਲਈ ਕੀਤੀਆਂ, ਸੁਝਾਅ ਵੀ ਦਿੱਤੇ ਆ, ਕਾਰੋਬਾਰੀ ਲੋਕਾਂ ਨੂੰ ਵੀ ਕਾਰੋਬਾਰ ਚਲਾਉਣ ਵਾਸਤੇ ਇਹਨਾਂ ਚੀਜ਼ਾਂ ਦੀ ਜ਼ਰੂਰਤ ਆ। ਦੂਸਰੇ ਪਾਸੇ ਮੈਂ ਇੱਕ ਫਿਰ ਇੱਕ ਵਾਰੀ ਆਪਣੇ ਡਿਊਟੀ ਮੁਤਾਬਕ ਕਹਿਣਾ ਚਾਹੁੰਦਾ ਵੀ ਜਿਹੜੇ ਆ ਦੋ ਚਾਰ ਬੁਲਾਰੇ ਹੈਗੇ ਆ ਨਾ, ਪਤਾ ਨਹੀਂ ਮੇਰੇ ਵਾਂਗੂ ਪੜ੍ਹੇ ਲਿਖੇ ਜ਼ਿਆਦਾ ਲੱਗਦੇ ਆ, ਅਤੇ ਉਹਨਾਂ ਦੀ ਜਿਹੜੀ ਬੋਲੀ ਆ ਨਾ, ਇਹਨਾਂ ਦੀ ਬੋਲੀ ਦਾ ਹੁਣ ਅਸਰ ਪੈਣ ਲੱਗਿਆ। ਜੇਕਰ ਇਹਨਾਂ 'ਤੇ ਸਰਕਾਰਾਂ ਨੇ ਜਾਂ ਲੋਕਾਂ ਨੇ ਕੰਟਰੋਲ ਨਾ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਨਾ ਜਿਹੜੇ ਬਹੁਤ ਮਾੜੇ ਸੰਕੇਤ ਆ।
ਹਾਂ ਹਾਂ
ਦੇਖੋ, ਰੋਟੀ ਰੁਜ਼ਗਾਰ ਨੂੰ ਕੀ ਕਰਨਾ ਜੇ ਕੋਈ ਖਾਣ ਵਾਲਾ ਨਹੀਂ। ਆਪਣੇ ਖੇਤਾਂ ਦੇ ਵਿੱਚ ਫਸਲਾਂ, ਉਹਨਾਂ ਨੂੰ ਕੀ ਕਰਨਾ ਜਦੋਂ ਉਹ ਸਾਂਭੀਆਂ ਹੀ ਨਾ ਗਈਆਂ? ਫਿਰ ਕੁਦਰਤੀ ਆਫਤਾਂ ਆਉਣਗੀਆਂ, ਕੁਦਰਤੀ ਆਫਤਾਂ ਦੇ ਨਾਲ ਹਨੇਰੀ, ਮੀਂਹ, ਗੜੇਮਾਰ, ਜਦੋਂ ਸਮੇਂ ਸਿਰ ਆਪਣੀ ਫਸਲ ਹੀ ਨਹੀਂ ਸਾਂਭੀ ਜਾਂਦੀ ਅਤੇ ਫਿਰ ਦੱਸੋ ਵੀ ਆਪਣੀ ਕਿਸਾਨੀ ਜਾਂ ਫਿਰ ਆਪਣਾ ਭਰੱਪਾ ਜਾਂ ਕੋਈ ਕਿਸੇ ਕੰਮ ਦਾ ਤਾਂ ਨਾ ਨਾ ਹੋਇਆ। ਅਤੇ ਆਪਣੇ ਤੋਂ ਕੰਮ ਤਾਂ ਨਾ ਅੱਜ ਹੋਣਾ ਅਤੇ ਨਾ ਕੱਲ੍ਹ ਹੋਣਾ, ਨਾ ਆਪਣੇ ਮੁੰਡੇ ਆ ਜਿਹੜੇ, ਪੀੜ੍ਹੀ ਬਦਲ ਚੁੱਕੀ ਹੈ ਜੀ। ਕੰਮ ਕਰਨ ਵਾਲੇ ਲੋਕਾਂ ਦੀ ਜਿਹੜੀ ਪੀੜ੍ਹੀ ਸੀ ਬਜ਼ੁਰਗਾਂ ਦੀ, ਉਹ ਖਤਮ ਹੋ ਗਈ। ਨਵੀਂ ਪੀੜ੍ਹੀ ਨੇ ਕੰਮ ਨਹੀਂ ਕਰਨਾ। ਜੇਕਰ ਕੰਮ ਕਰਾਉਣਾ ਹੈ ਤਾਂ ਥੋੜ੍ਹਾ ਥੋੜ੍ਹਾ ਜਿਹੜਾ ਉਹ ਆਪਣੇ ਆਪ 'ਚ ਸੁਧਾਰ ਲਿਆਉਣ ਦੀ ਲੋੜ ਆ। ਅਤੇ ਜਿਹੜੇ ਸਿਆਸੀ ਲੋਕ ਜਾਂ ਪਾੜ ਪਾਉਣ ਵਾਲੇ ਕੁਛ ਹੈਗੇ ਆ ਗਿਣੇ ਚੁਣੇ, ਜਿਹੜੇ ਐਸੀ ਭਾਈਚਾਰੇ ਨਾਲ ਖਾਸ ਕਰਕੇ ਸੰਬੰਧ ਰੱਖਦੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਆਪਣੀ ਲੈਂਗੁਏਜ ਆ ਜਿਹੜੀ ਉਹਨੂੰ ਸੈੱਟ ਕਰਨ ਦੀ ਜ਼ਰੂਰਤ ਹੈਗੀ ਆ। ਅਤੇ ਜੇਕਰ ਫਿਰ ਵੀ ਕੋਈ ਘਾਟ ਵਾਧ ਬੋਲਿਆ ਗਿਆ ਹੋਵੇ ਉੱਚਾ ਨੀਵਾਂ, ਤਾਂ ਖਿਮਾ ਦੇ ਜਾਚਕ। ਸਤਿ ਸ਼੍ਰੀ ਅਕਾਲ ਸਾਹਿਬ।